ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਵਿਸ਼ਵਾਸ ਹੈ ਕਿ ਤੁਸੀਂ ਸਾਰੇ ਸਹੀ ਸਲਾਮਤ ਹੋ ਔਰ ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਰ ਨੇ ਅੱਜ ਤੱਕ ਪਰਮੇਸ਼ਰ ਨੇ ਸਾਨੂੰ ਸੰਭਾਲ ਕੇ ਰੱਖਿਆ। ਆਓ ਆਪਾਂ ਪ੍ਰਾਰਥਨਾ ਦੇ ਵਿੱਚ ਚੱਲਾਂਗੇ, ਉਸ ਜਿੰਦਾ ਪਰਮੇਸ਼ਰ ਦੇ ਅੱਗੇ ਸਿਰਾਂ ਨੂੰ ਝੁਕਾਵਾਂਗੇ ਔਰ ਆਪਣੇ ਹੱਥਾਂ ਨੂੰ ਸਵਰਗੀ ਸਥਾਨ ਵੱਲ ਉਠਾਵਾਂਗੇ ਔਰ ਮੇਰੇ ਨਾਲ ਤੁਸੀਂ ਪ੍ਰਾਰਥਨਾ ਦੇ ਵਿੱਚ ਚੱਲੋ। ਹਾਲੇਲੂਇਆ, ਹਾਲੇਲੂਇਆ। ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਬਹੁਤ ਸਾਰੀਆਂ ਰੂਹਾਂ ਨੇ ਜੋ ਅੱਜ ਦਾ ਦਿਨ ਨਹੀਂ ਦੇਖ ਸਕੀਆਂ ਮੇਰੇ ਪਿਤਾ ਪਰਮੇਸ਼ਰ, ਮਰ ਚੁੱਕੀਆਂ ਬਿਮਾਰੀਆਂ ਦੇ ਵਿੱਚ, ਐਕਸੀਡੈਂਟਾਂ ਦੇ ਵਿੱਚ। ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਇੱਕ ਇੱਕ ਜਨ ਨੂੰ ਤੇਰੇ ਲਹੂ ਦੇ ਵਿੱਚ ਛੁਪਾ ਦਿੰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਖੁਦਾਵੰਦ ਪਿਤਾ ਪਰਮੇਸ਼ਰ, ਅੱਜ ਦੀ ਜੋ ਪਿਤਾ ਪਰਮੇਸ਼ਰ ਵਚਨ ਹੋਏ ਖੁਦਾਵੰਦ, ਇਹਨਾਂ ਦੀਆਂ ਦਿਲਾਂ ਤੇ ਫੱਟੀਆਂ ਤੇ ਲਿਖਿਆ ਜਾਏ, ਅੰਧਕਾਰ ਦੀ ਸ਼ਕਤੀ ਕੋਈ ਵੀ ਇਹ ਵਚਨਾਂ ਦੇ ਫਲਾਂ ਨੂੰ ਚੁਰਾ ਨਾ ਪਾਏ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਕਿ ਤੁਸੀਂ ਸਾਨੂੰ ਜ਼ਿੰਦਾ ਔਰ ਸਹੀ ਸਲਾਮਤ ਰੱਖਿਆ ਕਿ ਅੱਜ ਦੇ ਇਸ ਵਚਨ ਨੂੰ ਅਸੀਂ ਸੁਣਾ ਸਕੀਏ, ਦੁਬਾਰਾ ਤੋਂ ਪਿਤਾ ਪਰਮੇਸ਼ਰ ਅਸੀਂ ਇਕੱਠੇ ਹੋ ਸਕੀਏ ਮੇਰੇ ਪਿਤਾ ਪਰਮੇਸ਼ਰ। ਖੁਦਾਵੰਦ, ਤੇਰੇ ਵਚਨ ਦੇ ਵਿੱਚ ਲਿਖਿਆ ਕਿ ਅੱਜ ਦਾ ਦਿਨ ਯਹੋਵਾ ਦੀ ਔਰ ਤੋਂ, ਉਸ ਦੇ ਵਿੱਚ ਖੁਸ਼ ਔਰ ਆਨੰਦਿਤ ਰਹੋ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ, ਅੱਜ ਦਾ ਦਿਨ ਤੁਸੀਂ ਬਹੁਤ ਖੂਬਸੂਰਤ ਬਣਾਇਆ, ਉਹਦੇ ਵਿੱਚ ਅਸੀਂ ਖੁਸ਼ ਤੇ ਆਨੰਦਿਤ ਹਾਂ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੀ ਹਾਂ ਪਿਤਾ ਪਰਮੇਸ਼ਰ, ਬੇਨਤੀ ਦੁਆ ਤੁਹਾਡੇ ਬੇਟੇ ਯੀਸ਼ੂ ਦੇ ਨਾਮ 'ਚ ਮੰਗ ਲੈਂਦੀ ਹਾਂ, ਆਮੀਨ। ਹਾਲੇਲੂਇਆ। ਆਓ ਆਪਾਂ ਵਚਨ ਦੇ ਵਿੱਚ ਚੱਲਾਂਗੇ, ਜੋ ਪਰਮੇਸ਼ਰ ਦੇ ਪਵਿੱਤਰ ਬਾਈਬਲ ਦੇ ਵਿੱਚੋਂ ਆਪਾਂ ਕਲਾਮ ਨੂੰ ਪੜ੍ਹਾਂਗੇ। ਪਰਮੇਸ਼ਰ ਦੇ ਵਚਨ ਦੇ ਵਿੱਚ ਚੱਲਾਂਗੇ, ਜੋ ਪਵਿੱਤਰ ਬਾਈਬਲ ਨੂੰ ਉਠਾਵਾਂਗੇ ਔਰ ਬਚਨ ਆਪਾਂ ਅੱਜ ਪੜ੍ਹਨਾ ਆ ਜੋ ਅਯੂਬ ਨਬੀ ਬਾਰੇ। ਹਾਲੇਲੂਇਆ। ਅਯੂਬ ਨਬੀ ਬਾਰੇ ਸਭ ਨੂੰ ਪਤਾ ਹੀ ਆ ਕਿ ਉਹ ਬਹੁਤ ਧਰਮੀ ਸੀ, ਉਹ ਬਹੁਤ ਖਰਾ ਮਨੁੱਖ ਸੀਗਾ। ਹਾਲੇਲੂਇਆ। ਉਹ ਬੁਰਾਈ ਤੋਂ ਦੂਰ ਰਹਿੰਦਾ ਸੀ, ਨਾਲ ਦੀ ਨਾਲ ਧਰਮੀ ਵੀ ਸੀ, ਬੁਰਾਈ ਤੋਂ ਦੂਰ ਰਹਿੰਦਾ ਸੀ, ਉਹ ਖਰਾ ਸੀ ਪਰਮੇਸ਼ਰ ਦੇ ਅੱਗੇ। ਹਾਲੇਲੂਇਆ। ਤਾਂ ਉਹਦੇ ਕੀ ਸੀ? ਸੱਤ ਬੇਟੇ ਸੀਗੇ ਔਰ ਤਿੰਨ ਬੇਟੀਆਂ ਸੀਗੀਆਂ। 7000 ਉਹਦੇ ਕੋਲ ਊਂਠ ਸੀਗੇ। ਹਾਲੇਲੂਇਆ। ਪਰਮੇਸ਼ਰ ਨੇ ਉਹਨੂੰ ਬਹੁਤ ਜ਼ਿਆਦਾ ਬਰਕਤ ਦਿੱਤੀ ਸੀ ਔਰ ਬੇਟੇ ਬੇਟੀਆਂ ਵੀ ਦਿੱਤੇ ਸੀਗੇ। ਉਹ ਊਸ ਦੇਸ਼ ਦੇ ਵਿੱਚ ਰਹਿੰਦਾ ਸੀ। ਹਾਲੇਲੂਇਆ। ਉਹ ਸਭ ਤੋਂ, ਬਾਈਬਲ ਦੱਸਦੀ ਆ ਕਿ ਉਹ ਸਭ ਤੋਂ ਵੱਧ ਧਨੀ ਸੀ ਔਰ ਸਭ ਤੋਂ ਵੱਧ ਧਰਮੀ ਸੀ। ਹਾਲੇਲੂਇਆ। ਤਾਂ ਕੀ ਹੁੰਦਾ ਆ, ਉਹਦੇ ਜੋ ਬੇਟੇ ਬੇਟੀਆਂ ਸੀਗੇ, ਉਹ ਘਰਾਂ ਦੇ ਵਿੱਚ ਜਾ ਜਾ ਕੇ ਇੱਕ ਦਿਨ ਰੱਖਦੇ ਸੀ ਕਿ ਅੱਜ ਵੱਡੇ ਬੇਟੇ ਦੇ ਘਰੇ ਜਾਣਾ, ਅੱਜ ਛੋਟੇ ਦੇ ਜਾਣਾ। ਉਹ ਇਕੱਠੇ ਹੋ ਕੇ ਕੀ ਕਰਦੇ ਸੀ? ਖਾਣਾ ਖਾਂਦੇ ਸੀ ਤੇ ਪਰਮੇਸ਼ਰ ਦੇ ਅੱਗੇ ਸਨਮੁਖ ਹੁੰਦੇ ਸੀ। ਤਾਂ ਜੋ ਅਯੂਬ ਸੀਗਾ, ਉਹ ਉਹਨਾਂ ਦੇ ਲਈ ਬਲੀਆਂ ਨੂੰ ਚੜ੍ਹਾਉਂਦਾ ਸੀ। ਹਾਲੇਲੂਇਆ। ਕਿ ਮੇਰੇ ਬੱਚਿਆਂ ਤੋਂ ਜਾਂ ਮੇਰੇ ਤੋਂ ਕੋਈ ਗਲਤੀ ਨਾ ਹੋਵੇ। ਉਹ ਪਰਮੇਸ਼ਰ ਦੇ ਅੱਗੇ ਖਰਾ ਸੀ, ਚੱਲਦਾ ਪਰਮੇਸ਼ਰ ਦੇ ਅੱਗੇ। ਹਾਲੇਲੂਇਆ। ਤਾਂ ਇੱਕ ਦਿਨ ਕੀ ਹੁੰਦਾ ਕਿ ਉਹਨਾਂ ਦੀ ਲਾਈਫ ਦੇ ਵਿੱਚ ਵੀ ਸ਼ੈਤਾਨ ਘੁਸਦਾ ਆ। ਘੁਸਦਾ ਕਿਵੇਂ ਆ? ਉਹ ਪਰਮੇਸ਼ਰ ਤੋਂ ਪੁੱਛ ਕੇ ਆਉਂਦਾ ਆ ਕਿ ਪਰਮੇਸ਼ਰ ਉਹਨੂੰ ਪੁੱਛਦਾ ਕਿ ਤੂੰ ਮੇਰੇ ਨਬੀ ਨੂੰ ਜਾਣਦਾ ਆ? ਸ਼ੈਤਾਨ ਘੁੰਮਦਾ ਫਿਰਦਾ ਪਰਮੇਸ਼ਰ ਦੇ ਕੋਲ ਜਾਂਦਾ। ਪਰਮੇਸ਼ਰ ਉਹਨੂੰ ਪੁੱਛਦਾ ਆ ਕਿ ਤੂੰ ਕਿੱਥੋਂ ਆਇਆ ਆ? ਉਹ ਪੁੱਛਦਾ ਕਿ ਮੈਂ ਧਰਤੀ ਤੋਂ ਇੱਧਰ ਉੱਧਰ ਘੁੰਮਦਾ ਫਿਰਦਾ ਸੀ। ਤਾਂ ਪਰਮੇਸ਼ਰ ਕੀ ਕਹਿੰਦਾ ਕਿ ਤੂੰ ਮੇਰੇ ਨਬੀ ਨੂੰ ਜਾਣਦਾ ਆ ਜੋ ਅਯੂਬ ਆ? ਪਰਮੇਸ਼ਰ ਉਹਨੂੰ ਖੁਦ ਕਹਿੰਦਾ। ਉਹ ਕਹਿੰਦਾ, ਹਾਂ, ਮੈਂ ਜਾਣਦਾ। ਕਹਿੰਦਾ, ਜਾ ਉਹਨੂੰ ਜਾ ਕੇ ਕਹਿੰਦਾ ਤੂੰ ਉਹਦੇ ਨਾਲ ਛੇੜਖਾਨੀ ਕਰ, ਪਰ ਉਹਨੂੰ ਤੂੰ ਖਰਾਬ ਨਹੀਂ ਕਰ ਸਕਦਾ। ਹਾਲੇਲੂਇਆ। ਪਰਮੇਸ਼ਵਰ ਹੀ ਉਹਨੂੰ ਅਧਿਕਾਰ ਦਿੰਦਾ ਆ ਕਿ ਤੂੰ ਜਾ, ਔਰ ਉਹ ਜਾਂਦਾ ਆ। ਹਾਲੇਲੂਇਆ। ਤਾਂ ਜਦੋਂ ਜਾਂਦਾ ਆ, ਉਹਦਾ ਸਾਰਾ ਕੁਝ ਨਾਸ਼ ਕਰ ਦਿੰਦਾ, ਬਾਈਬਲ ਦੱਸਦੀ ਆ। ਹਾਲੇਲੂਇਆ। ਤਾਂ ਜਦੋਂ ਜਾਂਦਾ ਆ, ਉਹ ਸਾਰਾ ਕੁਝ ਉਹਦਾ ਨਾਸ਼ ਕਰ ਦਿੰਦਾ ਆ, ਉਹਦੇ ਬੱਚਿਆਂ ਨੂੰ ਮਾਰ ਦਿੰਦਾ, ਉਹਦਾ ਸਭ ਕੁਝ ਨਾਸ਼ ਕਰ ਦਿੰਦਾ ਆ। ਪਰ ਅਯੂਬ ਨਬੀ ਕੀ ਸੀ? ਧਰਮੀ ਸੀ। ਉਹਨੂੰ ਪਰਮੇਸ਼ਰ ਤੇ ਵਿਸ਼ਵਾਸ ਸੀ, ਉਹ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰਦਾ ਸੀ। ਇੰਨਾ ਧਰਮੀ ਸੀ ਕਿ ਇੰਨਾ ਕੁਝ ਉੱਜੜਨ ਦੇ ਬਾਅਦ ਵੀ ਉਹ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰਦਾ ਸੀ। ਉਹਨਾਂ ਦੇ ਵਿੱਚੋਂ ਇੱਕ ਇੱਕ ਜਾਣੇ ਨੂੰ ਛੱਡਦਾ ਸੀ ਸ਼ੈਤਾਨ ਜਾਣ ਕੇ ਕਿ ਉਹਨੂੰ ਜਾ ਕੇ ਦੱਸੇ ਕਿ ਆਹ ਹੋ ਗਿਆ, ਉਹ ਹੋ ਗਿਆ। ਫਿਰ ਵੀ ਉਹ ਕੀ ਕਰਦਾ ਸੀ? ਪਰਮੇਸ਼ਰ ਦਾ ਧੰਨਵਾਦ ਕਰਦਾ ਸੀ। ਹਾਲੇਲੂਇਆ। ਬੇਸ਼ੱਕ ਅੱਜ ਤੁਹਾਡਾ ਚਾਹੇ ਸਾਰਾ ਕੁਝ ਉੱਜੜ ਗਿਆ ਹੋਏ, ਹਾਲੇਲੂਇਆ, ਤੁਸੀਂ ਕਿੱਦਾਂ ਰਹਿਣਾ ਆ? ਅਯੂਬ ਦੀ ਤਰ੍ਹਾਂ ਰਹਿਣਾ ਆ, ਪਰਮੇਸ਼ਰ ਦਾ ਧੰਨਵਾਦ ਕਰਨਾ ਆ। ਜਦੋਂ ਅਯੂਬ ਨੂੰ ਪਤਾ ਲੱਗਦਾ ਸੀ ਕਿ ਤੇਰਾ ਵੱਡਾ ਬੇਟਾ ਮਰ ਗਿਆ, ਤੇਰੀਆਂ ਬੇਟੀਆਂ ਮਰ ਗਈਆਂ, ਤੇਰਾ ਆਹ ਉੱਜੜ ਗਿਆ, ਤੇਰਾ ਉਹ ਉੱਜੜ ਗਿਆ, ਤੇਰੇ ਊਂਠ, ਬੈਲ, ਬੱਕਰੀਆਂ ਸਭ ਮਰ ਗਏ, ਤਾਂ ਉਹ ਪਰਮੇਸ਼ਰ ਦਾ ਧੰਨਵਾਦ ਕਰਦਾ ਸੀ। ਹਾਲੇਲੂਇਆ। ਉਹਦੇ ਤੇ ਬਿਮਾਰੀ ਵੀ ਆਈ ਸੀ, ਫਿਰ ਵੀ ਉਹ ਪਰਮੇਸ਼ਰ ਦਾ ਕੀ ਕਰਦਾ ਸੀ? ਧੰਨਵਾਦ ਕਰਦਾ ਸੀ। ਉਹਨੇ ਪਰ ਕੀ ਕਿਹਾ ਸੀ? ਉਹਨੇ ਪਰਮੇਸ਼ਰ ਦੇ ਅੱਗੇ ਧਰਤੀ ਦੇ ਉੱਤੇ ਡਿੱਗ ਕੇ ਦੰਡਵਤ ਕੀਤਾ ਸੀ। ਉਹਨੇ ਕਿਹਾ ਸੀ ਕਿ ਮੈਂ ਆਪਣੀ ਮਾਂ ਦੀ ਕੁੱਖ ਵਿੱਚੋਂ ਨੰਗਾ ਆਇਆ ਤੇ ਨੰਗਾ ਹੀ ਜਾਊਂਗਾ। ਹਾਲੇਲੂਇਆ। ਕਿ ਸਭ ਕੁਝ ਇਹ ਦਿੱਤਾ ਹੋਇਆ ਪਰਮੇਸ਼ਵਰ ਦਾ ਹੀ ਸੀ, ਜੇ ਪਰਮੇਸ਼ਵਰ ਨੇ ਖੋਹ ਲਿਆ ਤਾਂ ਉਹ ਮੈਨੂੰ ਦੁੱਗਣਾ ਦੇਣ ਜਾਣਦਾ। ਇਦਾਂ ਦੀ ਨਿਸ਼ਚਾ ਰੱਖੋ, ਇਦਾਂ ਦਾ ਵਿਸ਼ਵਾਸ ਰੱਖੋ। ਕਲੀਸਿਆ, ਅੱਜ ਚਾਹੇ ਤੁਹਾਡਾ ਸਭ ਕੁਝ ਖੋਹ ਲਿਆ ਸ਼ੈਤਾਨ ਨੇ, ਪਰ ਮੇਰਾ ਵਿਸ਼ਵਾਸ ਆ ਕਿ ਮੇਰਾ ਪਰਮੇਸ਼ਵਰ, ਤੁਹਾਡਾ ਪਰਮੇਸ਼ਵਰ ਅਯੂਬ ਦੀ ਨਾਈ ਡਬਲ ਡਬਲ ਕਰਕੇ ਤੁਹਾਨੂੰ ਮੋੜੇਗਾ, ਅਗਰ ਤੁਹਾਡਾ ਆਮੀਨ ਵੱਡਾ ਆ। ਹਾਲੇਲੂਇਆ। ਤੁਹਾਡਾ ਵਿਸ਼ਵਾਸ ਕਿੱਦਾਂ ਦਾ ਹੋਣਾ ਚਾਹੀਦਾ? ਅਯੂਬ ਨਬੀ ਦੀ ਤਰ੍ਹਾਂ। ਤੁਸੀਂ ਅਯੂਬ ਨਬੀ ਦੀ ਵਾਂਗੂ ਧਰਮੀ ਬਣ ਜਾਓ ਸਭ ਕੁਝ, ਕਿਉਂਕਿ ਇਹ ਤਾਂ ਧਰਤੀ ਦੀਆਂ ਬਲੈਸਿੰਗਾਂ ਨੇ। ਹਾਲੇਲੂਇਆ। ਆਪਾਂ ਕਿਹੜੀ ਬਲੈਸਿੰਗ ਨੂੰ ਲੈਣਾ ਆ, ਕਿਹੜੀ ਆਸ਼ੀਸ਼ ਨੂੰ ਲੈਣਾ ਆ? ਜੋ ਸਵਰਗ ਦੀ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਮੇਰੇ ਰਾਜ਼ ਦੀ ਖੋਜ ਕਰ, ਆਸ਼ੀਸ਼ਾਂ ਬਰਕਤਾਂ ਤੇਰੇ ਪਿੱਛੇ ਪੈ ਪੈ ਕੇ ਮਿਲਣਗੀਆਂ। ਅਗਰ ਆਪਾਂ ਪਰਮੇਸ਼ਰ ਦੇ ਰਾਜ਼ ਦੀ ਖੋਜ ਕਰਦੇ ਹਾਂ ਤਾਂ ਆਪਣੀ ਬਰਕਤਾਂ ਪਿੱਛੇ ਪਿੱਛੇ ਮਿਲਦੀਆਂ ਨੇ। ਆਪਾਂ ਸੋਚੀਆਂ ਵੀ ਨਹੀਂ ਹੁੰਦੀਆਂ ਜਿਹੜੀਆਂ ਬਰਕਤਾਂ ਆਸ਼ੀਸ਼ਾਂ ਆਪਾਂ ਨੂੰ ਮਿਲ ਜਾਂਦੀਆਂ ਨੇ। ਹਾਲੇਲੂਇਆ। ਕਈ ਵਾਰ ਆਪਾਂ ਛੋਟਾ ਸੋਚਦੇ ਹਾਂ ਕਿ ਮੈਂ ਸਾਈਕਲ ਲੈਣਾ ਜਾਂ ਮੋਟਰਸਾਈਕਲ ਲੈਣਾ, ਪਰਮੇਸ਼ਰ ਆਪਾਂ ਨੂੰ ਗੱਡੀ ਨਾਲ ਬਲੈਸ ਕਰ ਦਿੰਦਾ ਹੈ। ਹਾਲੇਲੂਇਆ। ਉਹ ਪਰਮੇਸ਼ਰ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਆ, ਉਹ ਅਸੰਭਵ ਨੂੰ ਸੰਭਵ ਬਣਾਉਣ ਵਾਲਾ ਪਰਮੇਸ਼ਰ ਆ। ਹਾਲੇਲੂਇਆ। ਮੇਰਾ ਵਿਸ਼ਵਾਸ ਆ ਕਿ ਅੱਜ ਜੋ ਵੀ ਕੋਈ ਨਿਰਾਸ਼ ਆ, ਜੋ ਵੀ ਸ਼ੈਤਾਨ ਨੇ ਉਹਦੀ ਲਾਈਫ ਦੇ ਵਿੱਚੋਂ ਖੋਹ ਲਿਆ ਸਭ ਕੁਝ, ਮੇਰਾ ਵਿਸ਼ਵਾਸ ਆ ਕਿ ਅੱਜ ਇਸ ਵਚਨ ਦੇ ਦੁਆਰਾ ਪ੍ਰਭੂ ਤੁਹਾਨੂੰ ਬਲੈਸਿੰਗ ਡਬਲ ਦੇਣ ਜਾ ਰਿਹਾ ਹੈ। ਹਾਲੇਲੂਇਆ। ਮੇਰਾ ਵਿਸ਼ਵਾਸ ਆ ਕਿ ਅਗਰ ਸ਼ੈਤਾਨ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਡਿਸਟਰਬ ਕਰ ਰਿਹਾ ਆ, ਉਹ ਸ਼ੈਤਾਨ ਨੂੰ ਡਾਂਟੋ ਯੀਸ਼ੂ ਦੇ ਨਾਮ ਦੇ ਵਿੱਚ। ਉਹ ਪਰਮੇਸ਼ਰ ਕਈ ਵਾਰ ਆਪਣੀ ਪ੍ਰੀਖਿਆ ਲੈਂਦਾ ਹੁੰਦਾ, ਦੇਖਦਾ ਹੁੰਦਾ ਕਿ ਮੇਰੇ ਬੱਚੇ ਖੜੇ ਨੇ, ਅੜੇ ਨੇ। ਤਾਂ ਤੁਸੀਂ ਪਰਮੇਸ਼ਰ ਦੇ ਉੱਤੇ ਅੜੇ ਤੇ ਖੜੇ ਰਹੋ। ਮੁਸੀਬਤਾਂ ਮੁਸ਼ਕਿਲਾਂ ਆਉਂਦੀਆਂ ਰਹਿਣਗੀਆਂ, ਪਰ ਪਰਮੇਸ਼ਰ ਦੇ ਵਿੱਚ ਕੀ ਆ? ਅੜੇ ਤੇ ਖੜੇ ਰਹੋ।
ਮੇਰਾ ਵਿਸ਼ਵਾਸ ਹੈ ਕਿ ਅੱਜ ਦੇ ਵਚਨ ਦੇ ਦੁਆਰਾ ਤੁਸੀਂ ਮਜ਼ਬੂਤ ਹੋਏ ਹੋਵੋਗੇ, ਉਸ ਅਯੂਬ ਦੀ ਤਰ੍ਹਾਂ, ਜਿੱਦਾਂ ਅਯੂਬ ਦਾ ਸਭ ਕੁਝ ਖੋਹ ਲਿਆ ਸੀ, ਫਿਰ ਵੀ ਉਹ ਪਰਮੇਸ਼ਰ ਦੇ ਅੱਗੇ ਉਹਨੇ ਝੁੱਕ ਕੇ ਦੰਡਵਤ ਕੀਤਾ ਤੇ ਪਰਮੇਸ਼ਰ ਨੂੰ ਧੰਨਵਾਦ ਕੀਤਾ ਕਿ ਪ੍ਰਭੂ, ਇਹ ਸਭ ਕੁਝ ਤੇਰਾ ਦਿੱਤਾ ਹੋਇਆ ਸੀ, ਜੇ ਤੂੰ ਖੋਹ ਲਿਆ ਪ੍ਰਭੂ, ਤਾਂ ਤੇਰਾ ਧੰਨਵਾਦ ਕਰਦਾ ਪ੍ਰਭੂ, ਤੂੰ ਡਬਲ ਕਰਕੇ ਦੇਂਗਾ। ਮੈਂ ਧੰਨਵਾਦ ਕਰਦੀ ਹਾਂ ਪਰਮੇਸ਼ਰ ਦਾ ਇਸ ਵਚਨ ਦੇ ਲਈ। ਮੇਰਾ ਵਿਸ਼ਵਾਸ ਹੈ ਕਿ ਤੁਸੀਂ ਇਸ ਵਚਨ ਦੇ ਨਾਲ ਬਲੈਸ ਹੋ, ਤੁਹਾਨੂੰ ਪਰਮੇਸ਼ਰ ਨੇ ਡਬਲ ਡਬਲ ਕਰਕੇ ਸਭ ਕੁਝ ਮੋੜ ਦਿੱਤਾ ਹੈ। ਆਓ ਆਪਾਂ ਵਰਸ਼ਿਪ ਦੇ ਵਿੱਚ ਚੱਲਾਂਗੇ। ਸਾਹ ਮੇਰਾ ਇੱਕ ਇੱਕ ਤੇਰੇ ਲਈ ਯੀਸ਼ੂ ਜੀ, ਸਾਹ ਮੇਰਾ, ਸਾਹ ਮੇਰਾ ਇੱਕ ਇੱਕ ਤੇਰੇ ਲਈ ਯੀਸ਼ੂ ਜੀ, ਸਾਹ ਮੇਰਾ। ਰੂਹ ਨਾਲ ਗਾਵਾਂ, ਦਿਲ ਨਾਲ ਗਾਵਾਂ, ਹਮਦ ਕਰਾਂ ਮੈਂ ਤੇਰੀ। ਰੂਹ ਨਾਲ ਗਾਵਾਂ, ਦਿਲ ਨਾਲ ਗਾਵਾਂ, ਹਮਦ ਕਰਾਂ ਮੈਂ ਤੇਰੀ। ਸਾਹ ਮੇਰਾ ਇੱਕ ਇੱਕ ਤੇਰੇ ਲਈ ਯੀਸ਼ੂ ਜੀ, ਸਾਹ ਮੇਰਾ, ਸਾਹ ਮੇਰਾ ਇੱਕ ਇੱਕ ਤੇਰੇ ਲਈ ਯੀਸ਼ੂ ਜੀ, ਸਾਹ ਮੇਰਾ, ਸਾਹ ਮੇਰਾ ਇੱਕ ਇੱਕ ਤੇਰੇ ਲਈ ਯੀਸ਼ੂ ਜੀ, ਸਾਹ ਮੇਰਾ, ਸਾਹ ਮੇਰਾ ਇੱਕ ਇੱਕ ਤੇਰੇ ਲਈ ਯੀਸ਼ੂ ਜੀ, ਸਾਹ ਮੇਰਾ। ਧੰਨਵਾਦ ਕਰੋ ਪਰਮੇਸ਼ਰ ਦਾ ਕਿ ਇਹ ਸਾਹ ਦਿੱਤੇ ਨੇ। ਅਗਰ ਇਹ ਸਾਹ ਚੱਲ ਰਹੇ ਨੇ ਤਾਂ ਆਪਾਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਇਹ ਧਨ ਦੌਲਤ, ਇਹ ਪੈਸਾ ਅੱਜ ਹੈਗਾ, ਕੱਲ੍ਹ ਨੂੰ ਨਹੀਂ ਹੈਗਾ, ਜਾਂ ਅੱਜ ਨਹੀਂ ਹੈਗਾ, ਕੱਲ੍ਹ ਨੂੰ, ਇਹਦੀ ਟੈਨਸ਼ਨ ਨਾ ਲਓ। ਤੁਸੀਂ ਇਹ ਧੰਨਵਾਦ ਕਰੋ ਪਰਮੇਸ਼ਰ ਦਾ ਕਿ ਪ੍ਰਭੂ, ਤੂੰ ਮੈਨੂੰ ਸਾਹ ਬਖਸ਼ੇ ਨੇ, ਮੈਂ ਦੁਨੀਆ ਨੂੰ ਦੇਖ ਰਿਹਾ, ਤੇਰੀ ਮਹਿਮਾ ਨੂੰ ਕਰ ਰਿਹਾ, ਤੇਰੇ ਵਚਨ ਨੂੰ ਪੜ੍ਹ ਰਿਹਾ। ਹਾਲੇਲੂਇਆ। ਇਸ ਕਰਕੇ ਤੁਸੀਂ ਕੀ ਆ, ਅਯੂਬ ਦੀ ਤਰ੍ਹਾਂ ਬਣਨਾ ਆ, ਧਰਮੀ ਬਣਨਾ ਆ, ਖਰੇ ਬਣਨਾ ਆ। ਹਾਲੇਲੂਇਆ। ਦੇਖੋ, ਬਿਲਕੁਲ ਨਹੀਂ ਡੋਲਿਆ। ਅੱਜ ਦਾ ਵਚਨ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਕਰੇ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਔਰ ਇਹ ਬਚਨ ਅੰਧਕਾਰ ਦੀ ਸ਼ਕਤੀ ਕੋਈ ਵੀ ਚੁਰਾ ਨਾ ਪਾਏ ਤੁਹਾਡੀ ਲਾਈਫ ਦੇ ਵਿੱਚੋਂ। ਇਹ ਤੁਸੀਂ ਬਚਨ ਦੇ ਦੁਆਰਾ ਫਲਾਂ ਨੂੰ ਲੈ ਕੇ ਆਓ। ਹਾਲੇਲੂਇਆ। ਔਰ ਸਾਡੇ ਚੈਨਲ ਨੂੰ ਤੁਸੀਂ ਸ਼ੇਅਰ ਕਰਨਾ ਆ, ਲਾਈਕ ਕਰਨਾ ਆ ਵੀਡੀਓ ਨੂੰ ਔਰ ਸਬਸਕ੍ਰਾਈਬ ਕਰਨਾ ਆ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਕਰੇ। ਸਾਰਿਆਂ ਨੂੰ ਜੈ ਮਸੀਹ ਕੀ। God bless you.